ਪ੍ਰਾਊਡ ਫੀਲ ਹੈਗਾ ਵਾ ਕਿ ਦੀਪ ਦੇ ਘਰ ਮੇਰੀ ਭੈਣ ਆਈ ਆ, ਕਿਉਂਕਿ ਬਹੁਤ ਜ਼ਿਆਦਾ ਤਰਸਦੇ ਸੀ ਇਹਦੇ ਨਾਲ ਵਿਆਹ ਕਰਵਾਉਣ ਵਾਸਤੇ ਕਿ
ਬਾੜ ਸੱਟੇ ਜਾਂਦੀ ਆ। ਆ ਜਾਓ, ਆ ਜਾਓ, ਬੈਠਣ ਵਾਲੇ ਵਹੀਕਲ, ਸਵਾਰੀਆਂ ਸਵਾਰੀਆਂ।
जब हम आएंगे गर्मी थोड़ी बढ़ जाएगी।
ਤੁਸੀਂ ਸਾਨੂੰ ਵੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ।
ਹਾਂਜੀ, ਪਲੀਜ਼ ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਯਾਰੀ ਜਾ ਕੇ ਜਰੂਰ ਫੋਲੋ ਕਰ ਦਿਓ। ਸੰਦੀਪ ਦੀ ਇੰਸਟਾਗ੍ਰਾਮ ਆਈਡੀ ਵੀ ਆ ਰਹੀ, ਉਹਨੂੰ ਜਾ ਕੇ ਜਰੂਰ ਫੋਲੋ ਕਰ ਦਿਓ, ਬਾਤ ਕਰ ਸਕਦੇ। ਇਸ ਵਲੌਗ ਦੇ ਜਿਹੜੇ ਦੋ ਹਿੱਸੇ ਹੋਣਗੇ, ਇਹ ਵਾਲਾ ਪਹਿਲਾ ਪਾਰਟ ਹੋਏਗਾ ਔਰ ਦੂਸਰਾ ਪਾਰਟ ਜਿਹੜਾ ਹੈ ਕੱਲ ਨੂੰ ਜ਼ਰੂਰ ਆਏਗਾ ਜੀ, ਕੌਣ ਜਿੱਤਿਆ ਤੇ ਕੌਣ ਹਾਰਿਆ। ਇੱਕ ਕੰਮ ਜ਼ਰੂਰ ਕਰ ਦਿਓ, ਮੇਰੀ ਵੀਡੀਓ ਨੂੰ ਇਸ ਨੂੰ ਲਾਈਕ ਜ਼ਰੂਰ ਕਰਿਓ। ਇਸ ਵੀਡੀਓ ਨੂੰ ਜ਼ਿਆਦਾ ਨਹੀਂ ਕਹਿੰਦਾ ਮੈਂ, ਸਿਰਫ 12,000 ਲਾਈਕ ਕਰ ਦਿਓ ਬਸ।
ਪਹਿਲਾਂ ਤਾਂ ਐਂ ਦੱਸ, ਆ ਇੱਕ ਮੁੱਛ ਤੇ ਕੱਟ ਕਾਹਤੋਂ ਲਵਾਇਆਗਾ? ਵੀਡੀਓ ਬਣਾਉਣ ਦੇ ਇੰਨੀ ਕਾਹਲੀ ਸੀ, ਨਾਈ ਕੋਲ ਟਿਕ ਕੇ ਨਹੀਂ ਬੈਠਾ ਗਿਆ ਤੇਰੇ ਤੋਂ?
बात तो सही है।
ਤੇ ਲੈ ਦੱਸ, ਕਾਹਦੇ ਵਾਸਤੇ ਲਾਈਕ ਕਰੀਏ?
ਕਿੰਨੇ ਕਿੰਨੇ ਦਿੱਤੇ, ਕਿੰਨੇ ਕਿਹਾ?
ਅੱਜ ਮੈਂ ਰੁਪਈਆ 2100 ਮੰਗਿਆ, ਚਲ ਬਹੁਤਾ ਨਹੀਂ ਤੇ ਰੁਪਈਆ 1100 ਅੱਜ ਮਹਿੰਗਾ ਹੈ।
ਬਾਕੀ ਵੀਰ ਦਾ ਸੁਭਾਅ ਬੜਾ ਘੈਂਟ, ਇਸ ਨੂੰ ਮੈਂ ਵਧਾਈਆਂ ਵਧਾਈਆਂ ਛੱਡ ਕੇ ਸੀਰੀਅਸਲੀ ਮੈਂ ਕਹਿਣਾ ਚਾਹੁੰਦਾ, ਵੀਰ ਨੂੰ ਨਾ ਇੱਕ ਜਨਾਨੀ ਨੂੰ ਨਾ ਇੱਥੇ ਦੌਰਾ ਪੈ ਗਿਆ ਰਾਹ 'ਚ ਰੋਡ ਦੇ ਉੱਤੇ, ਤੇ ਆਹ ਵੀਰ ਨੇ ਉਸੇ ਟਾਈਮ ਉਹਨੂੰ ਭੈਣ ਕਹਿ ਕੇ ਕਲਾਵੇ ਚ ਲੈ ਕੇ ਉਹਨੂੰ ਪੈਲੀ 'ਚੋਂ ਬਾਹਰ ਕੱਢਿਆ, ਤੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਲੈ ਵੀ ਹਾਂ ਵੀ ਵੀਰ ਨੇ।
ਸਤਿਗੁਰੂ ਮਿਹਰ ਕਰੇ।
ਠੀਕ ਹੈ, ਚਲੋ ਠੀਕ ਆ, ਜਿੰਦਾ ਰਹਿ ਭਰਾ, ਖੁਸ਼।
ਤੇ ਡੰਗਰਾ, ਤੂੰ ਕਦੇ ਆਪਦਾ ਵੀ ਗਿਣਾ ਦਿਆ ਕਰ ਵੀ ਮੈਂ ਕੋਈ ਚੰਗਾ ਕੰਮ ਕੀਤਾ। ਆਹ ਦੇਖ ਲਓ ਹਨਾ, ਉਹਨੂੰ ਪੂਰੇ ਪੈਸੇ ਨਾ ਦੇਣ ਦੇ ਮਾਰੇ ਨੇ ਨਾ ਉਹੀ ਉਹਨੂੰ ਪੰਪ ਛਕਾਤੇ ਬਸ।
ਸੰਦੀਪ, ਜੋ ਕਿ ਬਹੁਤ ਕਿਊਟ ਆ, ਤੇ ਸਭ ਤੋਂ ਪਹਿਲਾਂ ਤੇ ਦੋਨਾਂ ਨੂੰ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨਸ, ਬਹੁਤ ਕਿਊਟ ਕਪਲ ਹੈ। ਤੇ ਅੱਜ ਮੈਂ ਇਹਨਾਂ ਦਾ ਮੇਕਅਪ ਕਰਨ ਆਈ ਹਾਂ। ਮੈਨੂੰ ਦੀਪਾ ਜੀ ਨੇ ਫੋਨ ਕਰਕੇ ਸਪੈਸ਼ਲੀ ਇਨਵਾਈਟ ਕੀਤਾ ਸੀ ਕਿ ਇਹਨਾਂ ਦਾ ਮੇਕਅਪ ਕਰੋ, ਤੇ ਅਗਰ ਕਰ ਲਿਆ, ਆਮ ਫ੍ਰੀਲਾਂਸਰ। ਬਹੁਤ ਕਿਊਟ ਹੈ, ਸਮਾਈਲ ਕਰ ਦੋ।
ਆਹ ਨਾ ਡੋਰੇਮੋਨ ਜੀ ਸ਼ੁਰੂ ਤੋਂ ਹੀ ਇਹੋ ਜਿਹੀ ਆ ਹਨਾ, ਤੇ ਵਿਆਹ ਵੇਲੇ ਵੀ ਕਹਿ ਕਹਿ ਕੇ ਹਸਾਉਣੀ ਪਈ ਹੈਗੀ। ਵੈਸੇ ਇੱਕ ਗੱਲ ਹੈਗੀ ਵੀ ਮਿਸਤਰੀ ਵੀ ਇਹਨਾਂ ਨੇ ਬਾਹਰੋਂ ਮੰਗਾਏ ਆ ਉਹਦੀ ਵਿਰਲਾ ਪੱਟੀ ਵਾਸਤੇ ਹਨਾ, ਮੈਨ ਪਾਵਰ ਜ਼ਿਆਦਾ ਲੱਗਣੀ ਸੀ ਨਾ, ਏਰੀਆ ਵੱਧ ਸੀਗਾ।
Come on baby.
ਬਹੁਤ ਪਰਸਨਲੀ ਵੀ ਬਹੁਤ ਵਧੀਆ ਲੱਗੀ, ਨੇਚਰ ਬਹੁਤ ਨਾਈਸ ਆ, ਤੇ ਮੈਂ ਚਾਹਾਂਗੀ ਕਿ ਅੱਗੇ ਵੀ ਮੈਨੂੰ ਮੇਕਅਪ ਕਰਨ ਦਾ ਇਹਨਾਂ ਨਾਲ ਹੀ ਮੌਕਾ ਮਿਲੇ। ਇਹਨਾਂ ਦੀ ਫੈਮਿਲੀ ਬਹੁਤ ਨਾਈਸ ਆ, ਅੰਕਲ ਜੀ ਬਹੁਤ ਨਾਈਸ ਆ। ਸੋ ਲਾਸਟ ਵਿੱਚ ਮੈਂ ਹੀ ਕਹਾਂਗੀ ਕੰਗ੍ਰੈਚੁਲੇਸ਼ਨਸ ਤੇ ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। Thank you.
Thank you.
ਲੈ ਦੱਸ, ਸ਼ੁਦੈਨ ਜੀ ਨਾ ਹੋਵੇ ਤਾਂ ਉਹ ਕਾਹਤੋਂ ਛੱਡੇ ਐ? ਇੱਕ ਇੱਕ ਬੁਰਸ਼ ਅੰਕਲ ਆਂਟੀ ਦੇ ਦੋਨਾਂ ਦੀ ਮਾਰਦੇ, ਉਹ ਵੀ ਪੂਰੇ ਸ਼ੌਕੀਨ ਨੇ ਫਿਲਮਾਂ ਫੁਲਮਾਂ ਬਣਾਉਣ ਦੇ। ਫੁੱਲ ਮੇਕਅਪ ਆਉਣ ਦੇ ਉਹਨਾਂ ਦਾ ਵੀ।
ਬੰਡੀ ਯਾਰ, ਚਾਬੀ ਦੱਸਣ ਡਿਆ ਭਰਾ, ਹੁਣ ਮੈਂ ਕਰਦੇ ਹਾਂ।
ਫੁੱਟ ਨਹੀਂ ਪੈਂਦਾ, ਕੀ ਗੱਲ ਆ?
ਹੋਰ ਪੈਂਟ ਯਾਰ, ਇਹ ਬੜੇ ਹਿਸਾਬ ਨਾਲ ਆਪਣਾ ਟਾਈ ਨਹੀਂ ਲੱਭਣ ਦੀ, ਨਹੀਂ ਉਹ ਲੱਥਣੀ, ਉਹ ਫਿਕਸ ਨਾਲ ਟਾਈ ਮਸਾ ਕਿ ਜਿੰਨੀ ਕਰਦੀ ਵੀ।
ਰੋਟੀ ਖਾਓ, ਚਲੀਏ ਯਾਰ ਫਿਰ। ਇੱਕ ਰੋਟੀ ਨੂੰ ਦੋ ਵਾਰੀ ਖਾ ਜਾਂਦਾ ਵਾ, ਛੋਟੀ ਜਿਹੀ ਭਾਈ ਭਰਾ ਰੋਟੀ।
ਪਰ ਇੱਕ ਗੱਲ ਆ, ਅੱਜ ਜਿਹੜਾ ਪਰ ਕੱਟਿਆ ਵੀ ਯਾਦ ਕਰਨਾ ਵੀ ਦੀਪ ਦੇ ਯਾਰ ਦੋਸਤ ਆਏ ਕਿਤੇ ਨੇ ਜਿਹਦੀ ਚੀਕ ਵਾਈ ਉੱਥੇ।
ਲੈ ਦੱਸ, ਦੀਪ ਨਾਲ ਗਏ ਸੀ, ਚੀਕਾਂ ਤਾਂ ਪੈਣੀਆਂ ਹੀ ਆ, ਕੁੱਟਿਆ ਹੋਣਾ ਉਹਨਾਂ ਨੇ ਵੀ। ਦੱਸ ਇਹਦੇ ਨਾਲ ਕੀ ਕਰਦੇ ਫਿਰਦੇ ਹੋ? ਪਹਿਲਾਂ ਤਾਂ ਮਾਂ ਪਿਓ ਨੇ ਕੁੱਟਤਾ ਹੋਣਾ ਉਹਨਾਂ ਦੇ ਨੇ ਵੀ ਐਵੇਂ ਤੁਹਾਨੂੰ ਵੀ ਸਲਫਾਸ ਪੀਨਸ ਖਾਊਗਾ।
ਲੋਕਿਆਂ ਚੀਕਾਂ ਮਾਰੀਆਂ ਵਾ, ਅਸੀਂ ਕਿਹੜਾ ਕੁਛ ਲਿਆ ਵਾ?
ਤੁਸੀਂ ਆਪ ਨਹੀਂ ਲਿਆ ਮੇਰੇ।
ਉਹ ਢੋਲਕੀ ਲੈ ਜਾਓ ਘਰੇ, ਉਹ ਢੋਲਕੀ ਲੈ ਜਾਓ ਘਰੇ ਪਈ ਮਗਰ।
ਮਾਰਦੇ ਫੇਰ ਅਸੀਂ ਕਹਿੰਦੇ ਹਾਂ ਵੀ ਦੀਪ ਨੇ ਆਹ ਦਿੱਤਾ ਵਾ।
ਇਹਨਾਂ ਨੂੰ ਮੈਂ ਕਿਹਾ ਕਿੰਨੇ ਚਾਹੀਦੇ, ਕਹਿੰਦੇ ਆਪਾਂ ਨੂੰ ਪੈਸੇ ਨਹੀਂ ਚਾਹੀਦੇ।
ਤੁਸੀਂ ਅੰਦਰ ਆਓ।
ਮੈਂ ਵੀ।
ਆਹ ਦੇਖ ਲਓ ਹਨਾ, ਇਹਦੀ ਸਾਲੀ ਵੀ ਮੋਟੀ ਬੁੱਧੀ ਦੀ ਆ। ਕਹਿੰਦੀ ਅਸੀਂ ਚੀਕਾਂ ਤਾਂ ਮਾਰੀਆਂ ਸੀ ਵੀ ਅਸੀਂ ਕੁਛ ਲਿਆ ਨਹੀਂ ਹੈਗਾ, ਤੇ ਕਮਲੀ ਤੁਹਾਡੀ ਡੋਰੇਮੋਨ ਵਰਗੀ ਕੁੜੀ ਨੂੰ ਲੈ ਗਿਆ, ਉਹ ਸਾਰੀ ਉਮਰ ਝੱਲੂਗਾ।
अरे बाप रे, ये तो धोती खोल रहा है।
ਫਿਰ ਮੈਂ ਕਿਹਾ ਵੀ ਮੇਰੇ ਬਾਪੂ ਨੇ, ਮੇਰੇ ਡੈਡੀ ਜੀ ਨੇ ਇੰਨੀ ਗੱਲ ਕਹੀ, ਡੈਡੀ ਮੈਂ ਮੂੰਹ ਤੇ ਕਰਵਾ ਦੇਣਾ, ਠੀਕ ਆ, ਮੈਂ ਇਸ ਸੁਣੀ ਸੁਣਾਈ ਗੱਲ ਨਹੀਂ ਕਰਦਾ, ਠੀਕ ਆ। ਡੈਡੀ ਨੇ ਕਿਹਾ ਮੂੰਹ ਇਹਨਾਂ ਕੋਲ ਕਿੰਨੇ ਪੈਸੇ ਚਾਹੀਦੇ ਨੇ, ਮੂੰਹ ਮੰਗੋ ਕਿੰਨੇ ਚਾਹੀਦੇ ਨੇ। ਹੁਣ ਮੈਨੂੰ ਕੀ ਪਤਾ ਕਿੰਨੇ ਚਾਹੀਦੇ ਇਹਨਾਂ ਨੂੰ।
ਮੇਰੀ ਗੱਲ
बाप को भेज, तेरे बस की बात नहीं।
ਸੁਣ, ਸਾਡੀ ਪਹਿਲੀ ਸ਼ਰਤ ਇਹੀ ਸੀ ਕਿ ਆਪਾਂ ਦੀਪ ਕੋਲ ਕੋਈ ਪੈਸਾ ਨਹੀਂ ਲੈਣਾ, ਰਿਕਾਰਡ ਤੋੜਨਾ ਵਾ ਕਿ ਆਪਾਂ ਨਹੀਂ ਲਿੱਤਾ, ਸਾਲੀਆਂ ਨੇ ਕੋਈ ਵੀ ਪੈਸਾ ਨਹੀਂ ਲਿੱਤਾ ਹੈਗਾ। ਪਹਿਲੀ ਅਸੀਂ ਘਰੋਂ ਹਫਤਾ ਪਹਿਲਾਂ ਹੀ ਸਲਾਹ ਇਹੀ ਸੀ ਕਿ ਆਪਾਂ ਪੈਸਾ ਕੋਈ ਨਹੀਂ ਲੈਣਾ ਦੀਪ ਕੋਲ।
ਤੇ ਸ਼ੁਦਾਈਆ, ਤੂੰ ਤਾਂ ਸ਼ੁਕਰ ਮਨਾ ਵੀ ਉਹਨਾਂ ਨੇ ਕੁਛ ਮੰਗਿਆ ਨਹੀਂ ਹੈ ਨਾ, ਉਹਨਾਂ ਨੇ ਡਿਮਾਂਡ ਹੀ ਰੱਖ ਲਈ ਵੀ ਅਸੀਂ ਕੁਛ ਲੈਣਾ ਹੀ ਨਹੀਂ ਹੈਗਾ। ਲੈ ਇਹਦੇ ਡੈਡੀ ਦਾ ਜਿਗਰਾ ਦੇਖ ਲਓ, 11.25 ਰੁਪਏ ਦੇ ਮੁੰਡੇ ਪਿੱਛੇ ਉਹਨੇ ਖੁੱਲਾ ਆਫਰ ਦੇਤਾ।
Come on baby.
ਉਹ ਭਰਾਵਾ ਸ਼ੁਕਰ ਮਨਾ, ਉਹ ਤਾਂ ਜੇ ਇਹ ਐਂ ਕਹਿ ਦਿੰਦੀ ਨਾ ਵੀ ਮੈਨੂੰ ਤੇ ਸੰਦੀਪ ਨੂੰ ਖੁੱਲ੍ਹ ਕੇ ਖਾ ਲੈਣ ਦਿਓ, ਤੇ ਤੁਹਾਡੇ ਤਾਂ ਸਾਰੇ ਟੱਬਰ ਦੇ ਮੂੰਹ ਤੋਂ ਮੱਖੀ ਨਹੀਂ ਉੱਡਣੀ ਸੀ। ਫੇਰ ਤੁਹਾਨੂੰ ਪਤਾ ਲੱਗਣਾ ਸੀ ਸਾਰੇ ਟੱਬਰ ਨੂੰ ਵੀ ਬਿਨਾਂ ਸਰਫ ਤੇ ਸਕੌਚ ਬਰਾਈਟ ਤੋਂ ਝੱਟ ਝੱਟ ਕੜਾਹੇ ਕਿਵੇਂ ਸਾਫ਼ ਹੁੰਦੇ ਆ।
ਕੰਟਰੋਲ।
ਸਾਡੀ ਕੁੜੀ ਨੂੰ ਖੁਸ਼ ਰੱਖੇ, ਸਾਡੀ ਕੁੜੀ ਫੁੱਲਾਂ ਵਾਂਗੂ ਰੱਖੇ, ਆ ਗਿਆ ਵਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਬਸ।
ਖੁਸ਼ ਰੱਖੂਗਾ, ਫੁੱਲਾਂ ਵਾਂਗੂ ਰੱਖੂਗਾ।
ਇਹਨਾਂ ਦੀ ਭੈਣ ਮੈਂ ਕਰਮਾਂ ਵਾਲੀ ਜਿਹਨਾਂ ਨੂੰ ਆਪਾਂ ਮਿਲ ਗਏ ਆ। ਇਹ ਜਿਹੜਾ ਗਲਤੀਆਂ ਦੇ ਇਨਸਾਨ ਕੋਲ ਹੁੰਦੀਆਂ, ਲੋਕੀ ਤਰਸਦੇ ਆ ਕਿ ਅੱਜ ਵੀ ਦੀਪਾ ਜੀ ਉਹਨਾਂ ਨੂੰ ਮਿਲਦੀਆਂ ਜੀ।
ਮੈਨੂੰ
ਓਹੋ ਕੁੜੀਓ, ਤੁਸੀਂ ਤਾਂ ਰਹਿ ਗਈਆਂ, ਸੁਪਨੇ ਚੂਰ ਚੂਰ ਹੋ ਗਏ ਆ। ਦੀਪਾ ਜੀ ਤਾਂ ਵਿਆਹੇ ਗਏ। ਹੁਣ ਮੈਨੂੰ ਲੱਗਦਾ ਇਹਦੇ ਨਾਂ ਦੇ ਵਰਤ ਰੱਖ ਰੱਖ ਕੇ ਨਾ ਕੁੜੀਆਂ ਬਸ ਕੁਆਰੀਆਂ ਹੀ ਰਹਿਣਗੀਆਂ ਸਾਰੀ ਉਮਰ। ਯਾਰ ਇੱਕ ਸੋਚਣ ਵਾਲੀ ਗੱਲ ਆ ਹਨਾ, ਆਪਣੇ ਆਪ ਨੂੰ ਹੀ ਇਹ ਪੰਪ ਕਿਵੇਂ ਦੇ ਲੈਂਦਾ? ਤੇ ਪੰਪ ਦੇਣ ਤੋਂ ਪਹਿਲਾਂ ਇਹ ਇੱਕ ਵਾਰੀ ਆਪਦੀ ਸ਼ਕਲ ਨਹੀਂ ਦੇਖਦਾ ਹੈਗਾ ਸ਼ੀਸ਼ੇ 'ਚ?
ਪ੍ਰਾਊਡ ਫੀਲ ਹੈਗਾ ਵਾ ਕਿ ਦੀਪ ਦੇ ਘਰ ਮੇਰੀ ਭੈਣ ਆਈ ਆ, ਕਿਉਂਕਿ ਬਹੁਤ ਜ਼ਿਆਦਾ ਤਰਸਦੇ ਸੀ ਇਹਦੇ ਨਾਲ ਵਿਆਹ ਕਰਵਾਉਣ ਵਾਸਤੇ ਕਿ ਮੈਂ ਕਰਾਣਾ, ਮੈਂ ਕਰਾਣਾ, ਮੈਂ ਕਰਾਣਾ, ਪਰ ਮੇਰੀ ਭੈਣ ਲੱਕੀ ਆ ਜਿੰਨੇ ਇਹਦੇ ਨਾਲ ਵਿਆਹ ਕਰਵਾਇਆ।
मस्त जोक मारा रे, ये हंस रे हलकट हंस।
ਇੱਕ ਚੀਜ਼ ਹੋਰ, ਦੀਦੀ ਉਹਨਾਂ ਨੂੰ ਪੁੱਛ ਲਓ, ਰਿਸ਼ਤਾ ਜਿਹੜਾ ਘੱਟੋ ਘੱਟ ਤੇ 8 ਵਾਰੀ ਤੋੜਨ ਦੀ ਕੋਸ਼ਿਸ਼ ਕੀਤੀ ਕਈ ਬੰਦਿਆਂ ਨੇ, ਪੁੱਛ ਲਓ ਮੂੰਹ ਤੇ ਨੇ।
ਤੇ ਆਪਾਂ ਸਾਰੇ ਜਾਣੇ ਡਟ ਕੇ ਵਿਆਹ ਕੇ ਲਿਆਂਦਾ ਵਾ।
ਸਾਨੂੰ ਐਂ ਲੱਗਦਾ ਵੀ ਸਭ ਤੋਂ ਪਹਿਲਾਂ ਤੂੰ ਹੀ ਕਰਾਏਂਗੀ ਇਹਦੇ ਨਾਲ ਜਿਹੜਾ ਤੈਨੂੰ ਇੰਨਾ ਚੰਗਾ ਲੱਗੀ ਜਾਂਦਾ ਇਹ ਹਨਾ। ਪਤਾ ਨਹੀਂ ਤਾਂ ਉਹ ਕਿਹੜੀਆਂ ਕੁੜੀਆਂ ਨੇ ਤੇ ਪਤਾ ਨਹੀਂ ਕਿਹੋ ਜਿਹੀਆਂ ਅੱਖਾਂ ਨੇ ਤੁਹਾਡੀਆਂ ਜਿਨ੍ਹਾਂ ਨੂੰ ਆਹ ਬੰਦਾ ਚੰਗਾ ਲੱਗੀ ਜਾਂਦਾ ਯਾਰ।
कौन है ये लोग, कहां से आते हैं ये?
ਜੇ ਇਹਦੀ ਕੋਈ ਸਲਫਾਸ ਵਾਲੀ ਵੀਡੀਓ ਦੇਖ ਲੈ ਨਾ ਤੇ ਬੰਦੇ ਨੂੰ 10 ਦਿਨ ਭੁੱਖ ਨਾ ਲੱਗੇ, ਤੇ ਇਹ ਪਤਾ ਨਹੀਂ ਕਿਹੜੀਆਂ ਫੀਲਿੰਗਾਂ ਲਈ ਬੈਠੀ ਹੈਗੀ।
ਤੇ ਡੈਡੀ ਜੀ ਵੀ ਹੋ ਗਏ ਨੇ ਰੈਡੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਦੇ ਵੱਜਰੋ ਖੁਸ਼ੀਆਂ ਜਿਹੜੇ ਤਾਂ
ਤੇ ਮੰਮੀ ਵੀ ਹੋ ਗਏ ਨੇ ਰੈਡੀ।
ਤੂੰ ਹੀ ਮੈਨੂੰ ਮਾਂ ਸਮਝੀ, ਮੈਂ ਤੈਨੂੰ ਆਪਣੀ ਧੀ ਸਮਝਾਂਗੀ। ਕਦੀ ਵਾਸਤੇ ਨਹੀਂ ਤੇਰੀ ਅੱਖਾਂ 'ਚ ਅੱਥਰੂ ਹੋਣਗੇ।
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਹੈ।
ਇਧਰ ਮੇਰੇ ਦੀਦੀ।
ਆ ਇਹਦੇ ਡੈਡੀ ਵੀ ਦੇਖ ਲਓ ਹਨਾ, ਸ਼ੁਰੂ ਸ਼ੁਰੂ ਚ ਇਹੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੁੰਦਾ ਸੀ, ਜਦੋਂ ਵਲੌਗ ਇਹਦੇ ਬੰਨੀ ਹੁੰਦਾ, ਕੈਮਰਾ ਹੁੰਦਾ ਨਾ, ਇਹ ਨਹੀਂ ਐਂ ਲੱਗ ਜਾਣਾ ਹਨਾ। ਤੇ ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ, ਹੁਣ ਨਹੀਂ ਐਂ ਕਰਦਾ ਹੈਗਾ। ਆਹ ਦੇਖ ਲਓ ਉਹਦੀ ਮੰਮੀ ਹਨਾ, ਮੈਨੂੰ ਲੱਗਦਾ ਸੋਹਾਂ ਭੁੱਲ ਗਈ, ਅੱਜ ਕੱਲ੍ਹ ਇਹਦਾ ਆਹ ਰੂਟੀਨ ਨਹੀਂ ਹੈਗਾ ਹਨਾ, ਪਹਿਲਾਂ ਇਹ ਵੀ ਬੜੇ ਖੇਖਣ ਕਰੀ ਜਾਂਦੀ ਹੈ ਇੱਥੇ।
ਇਹਨਾਂ ਜਾਂਦੇ ਗੁਰਦੁਆਰੇ ਆਉਣ ਲੱਗੇ ਲਾ ਲਿਓ, ਆਉਣ ਲੱਗੇ ਲਾ ਲਿਓ। ਹੁਣ ਜਰਾ ਉੱਤੇ।
ਉਹ ਜੀ ਗੁਰਦੁਆਰੇ ਪਹੁੰਚ ਗਏ ਆ।
ਓਹੋ, ਆਹ ਦੇਖੋ ਤੁਸੀਂ ਹਨਾ, ਕਿਵੇਂ ਕੁੜੀਆਂ ਦੀਆਂ ਸੜਕਾਂ ਭਰੀਆਂ ਪਈਆਂ ਨੇ ਵੀ ਦੀਪ Matharu ਜੀ ਲੰਘ ਰਹੇ ਨੇ ਹਨਾ, ਕਿਵੇਂ ਮਿਲਣ ਆਈ ਜਾਂਦੀਆਂ ਉਹਨੂੰ ਕੁੜੀਆਂ। ਵੀ ਅਸੀਂ ਤਾਂ ਰਹਿ ਗਈਆਂ, ਇਹ ਤਾਂ ਵਿਆਹ ਲਿਆ ਡੋਰੇਮੋਨ ਜੀ ਨੂੰ।
ਉਹ ਜੀ ਹੁਣ ਅਸੀਂ ਜਾ ਰਹੇ ਆ ਜਠੇਰੇ ਮੱਥਾ ਟੇਕਣ।
ਭਾਜੀ, ਇੱਥੋਂ ਮੁੜਨੀ ਨਹੀਂ ਗੱਡੀ, ਬੈਕ ਜਾ।
ਮੁੜ ਜਾਣੀ ਆ।
ਭਾਜੀ, ਡਰ ਲੱਗਣ ਡਿਆ ਵਾ।
ਲੈ ਹੈ ਦੱਸ, ਸੁੱਡਲ ਜੀ ਨਾ ਹੋਵੇ ਤਾਂ ਕਹਿੰਦੀ ਡਰ ਲੱਗੀ ਜਾਂਦਾ। ਲੈ ਦੱਸ, 40 40 ਮਣ ਰਾਸ਼ਨ ਖਾ ਜਾਨੀ ਐ ਤੂੰ, ਤੇਰੇ ਮੂਹਰੇ ਕਾਰ ਦਾ ਕੀ ਵੱਟੀ ਦਾ, ਉਤਰ ਕੇ ਕਾਰ ਦਾ ਮੂੰਹ ਉਧਰ ਨੂੰ ਕਰ ਦੇ ਤੂੰ।
ਆਵਾਂਗੇ ਜਦੋਂ ਤੁਸੀਂ ਸੱਦੋਗੇ ਪਹਿਲਾਂ ਤੇ ਫੇਰ। ਰਾਜਾ ਜੀ। ਕਿੱਦਣ ਕਹੋ, ਕਿੱਦਣ ਕਹੋ।
ਆਹ ਦੀਪ Matharu ਚ ਤਾਂ ਸੰਘਾ ਆ ਗਿਆ ਸੀ। ਆਹ ਤੇ ਉਹਦਾ ਡੈਡੀ ਦੇਖ ਲਓ ਹਨਾ, ਕਿਵੇਂ ਹੋਰੋਂ ਜੇ ਹਾਸਾ ਹੱਸੀ ਜਾਂਦਾ ਉਹ ਉਹਦੇ ਬੰਨੇ ਦੇਖ ਕੇ ਵਿਚਾਰੀ ਇੰਨੀ। ਇਹ ਅੰਕਲ ਨੇ ਸ਼ੁਰੂ ਤੋਂ ਥੋੜੇ ਜਿਹੇ ਰੰਗ ਬਰੰਗੇ ਨੇਚਰ ਦਾ।
ਉਹ ਲੈ, ਹੋਰ ਰੋਣਾ ਨਹੀਂ ਦੀਦੀ ਜੀ, ਦੱਸੋ। ਰੋਣਾ ਨਹੀਂ ਆਉਂਦਾ ਲੈ ਇਦਾਂ।
ਇਹ ਤੋਂ ਤਾਂ ਹਲੇ ਤੱਕ ਨਹੀਂ ਖੁਸ਼ ਹੋਈ। ਤੁਸੀਂ ਦੱਸ ਜਾਣਾ ਸੀ ਵੀ ਤੁਸੀਂ 20 25 ਸਾਲ ਕਿਵੇਂ ਖੁਸ਼ੀ ਰੱਖੀ ਆ। ਇਹ ਨਹੀਂ ਡੋਰੇਮੋਨ ਜੀ ਖੁਸ਼ ਹੁੰਦੀ।
ਬਾਏ ਬਾਏ, ਤੇ ਜਾ ਕੇ ਮੈਨੂੰ ਜ਼ਰੂਰ ਕਾਲ ਕਰਿਓ, ਠੀਕ ਆ? ਤੇ ਧਿਆਨ ਨਾਲ ਜਾਇਓ। ਇਹ ਜਸਵੀਰ ਨੇ ਬੱਧਾ ਵਾ।
ਇਹਨੂੰ ਨਾ ਦੱਸ ਦੇਣਾ ਸੀਗਾ ਵੀ ਇਹ ਇੱਕ ਗੇਮ ਹੁੰਦੀ ਹੈ ਤੇ ਇਹ 'ਚ ਗਾਣਾ ਖੇਡਿਆ ਜਾਂਦਾ ਹਨਾ। ਇਹ ਤਾਂ ਪੀ ਜਾਂਦੀ ਹੈ ਇਹ ਜਿਹੀ ਪਰਾਤ ਦੇਖ ਕੇ। ਇਹ ਤਾਂ ਹੀ ਨਹੀਂ ਪਤਾ ਇੱਥੇ ਮੂੰਹ ਲਾ ਕੇ ਪੀ ਜੇ ਤੇ ਤੁਸੀਂ ਮੁੜ ਕੇ ਗਾਣਾ ਖੇਡਣ ਨੂੰ ਤਰਸੀ ਜਾਓ।
ਬੜੀ ਡਿਸੈਂਸ।
ਤਿੰਨ ਖੁੱਲ ਗਈਆਂ, ਤਿੰਨ। 28 28। ਇਹ ਗੋਪੀ ਦੇ ਤੇ ਜੱਸ ਤੇ ਜੱਸ ਦਾ ਕੰਮ ਹੈ। ਪਹਿਲਾਂ ਨਾ ਜੱਸ ਨੇ ਕਿਸ ਕੰਮ ਆਇਆ, ਗਲੀ ਚ ਜੱਸ ਗਿਆ ਵਾ, ਬੜੀ ਘੁੱਟ ਕੇ ਬਣਾਈ ਕਹਿੰਦਾ।
ਕਮਲਿਆ, ਉਹਨੂੰ ਦੱਸੀ ਜਾਂਦਾ ਹੈ, ਕਹਿੰਦੇ ਮੈਂ ਗੰਢਾਂ ਜ਼ੋਰ ਦੀ ਬਣਾਈਆਂ ਨੇ ਤੇ ਦੇਖ ਲਾ, ਉਹ ਇੱਕ ਹਜਪਕੇ ਨਾਲ ਹੀ ਤੇਰਾ ਗੁੱਟ ਲਾਹ ਕੇ ਲੈ ਜੂਗੀ ਉਹ, ਫੇਰ ਝਾਕੇਗਾ।
ਗॉड, ਇੰਨੀ ਵੈਟ ਕਰ ਲਿਆ।
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? I hope ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਲਹਿੰਗਾ ਸਿਲੈਕਟ ਕਰਨਾ। ਤੁਹਾਨੂੰ ਪਤਾ ਹੀ ਹੈ ਕਿ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅੱਜ ਸਾਡੇ ਵੀਰੇ ਦੀ ਮੈਰਿਜ ਆ ਕੇ ਤੇ ਮੈਰਿਜ ਫਾਈਨਲ ਹੋ ਗਿਆ 13 ਮਾਰਚ ਦੀ ਤੇ ਆਪਾਂ ਉਹਦੇ ਲਈ ਸ਼ਾਪਿੰਗ ਵਗੈਰਾ ਕਰਦੇ ਰਵਾਂਗੇ ਤੇ
ਉਹ ਭੈਣੇ, ਆ ਵੀਰੂ ਦੀ ਮੈਰਿਜ ਤਾਂ ਠੀਕ ਆ, ਬਾਂਹ ਪਿੱਛੇ ਕਰ ਲਾ, ਐਂ ਲੱਗਦਾ ਵੀ ਅੱਖ 'ਚ ਵੱਜੂਗੀ। ਲੈ ਦੱਸ, ਮਾੜੀ ਜਿਹੀ ਬਾਂਹ ਮਰੋੜ ਲਾ, ਕਿਵੇਂ ਤੀਰ ਕਮਾਨ ਵਾਂਗੂ ਸਿੱਧੀ ਕੀਤੀ ਹੈ। ਹੈਂ, ਵਿਆਹ ਤੁਹਾਡੇ ਆ ਤੇ ਸਾਡੀ ਕਿਉਂ ਅੱਖ ਕੱਢੀ ਹੈਗੀ?
बात तो सही है।
ਵਲੌਗਾਂ ਨਾਲ ਬਣੇ ਰਹੋ ਤੇ ਨਵੇਂ ਤੋਂ ਨਵੇਂ ਵਲੌਗ ਆਉਂਦੇ ਰਹਿਣਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅੱਜ ਘਰੇ ਅਸੀਂ ਅਰਦਾਸ ਕਰਵਾਈ ਆ ਤੇ ਆਪਾਂ ਅਰਦਾਸ ਕਰਾਈ ਆ ਤੇ ਆਪਣੇ ਰੋਟੀ ਬਣ ਰਹੀ ਆ ਘਰੇ। ਫੁਲਕੇ। ਕੀ ਬਣ ਰਿਹਾ ਜੀ? ਦੀਦੀ, ਕੀ ਬਣ ਰਿਹਾ? ਸਬਜ਼ੀ ਬਣੀ ਜਾਂਦੀ। ਅੱਛਾ ਜੀ।
ਆਹ ਦੇਖ ਲਓ ਹੁਣ, ਐਵੇਂ ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦੀ ਫਿਰਦੀ ਹੈ ਵੀ ਚੁੱਲ੍ਹੇ ਤੇ ਸਬਜ਼ੀ ਬਣੂਗੀ, ਹੋਰ ਕੀ ਬਣੂਗਾ। ਉਹਦੀ ਦੀਦੀ ਨੇ ਵੀ ਇਹਦੇ ਵੱਲ ਝਾਕਿਆ ਨਹੀਂ ਤੇ ਸਿੱਧੇ ਜਵਾਬ ਦੇ ਦਿੱਤਾ, ਕਹਿੰਦੀ ਸਬਜ਼ੀ ਬਣਦੀ ਆ। ਆਕਾਰ ਰੱਖਿਆ ਯਾਰ ਇਹਨੇ ਆਂਢ ਗੁਆਂਢ ਨੂੰ ਵੀ। ਉਹਨਾਂ ਨੂੰ ਪਤਾ ਵੀ ਆਪ ਤਾਂ ਲਾਹਨਤਾਂ ਲੈਂਦੀ ਹੈ ਤੇ ਸਾਨੂੰ ਵੀ ਦਵਾਊਗੀ ਨਾਲ। ਉਹਨੇ ਕਾਲੋ ਨੂੰ ਦੇਖ ਕੇ ਡਰਦੀ ਨੇ ਮੂੰਹ ਪਾਸੇ ਕਰ ਲਿਆ, ਕਹਿੰਦੀ ਲੈ ਆ ਕਿੱਧਰੋਂ ਆ ਗਈ।
ਅੱਛਾ।
ਰੋਕਦੀਆਂ। ਆਹ ਦੇਖੋ ਜੀ, ਸਾਡੇ ਰਿਸ਼ਤੇਦਾਰ ਆ ਰਹੇ ਆ।
ਦੇਖੋ ਦੇਖੋ, ਉਹ ਆ ਗਿਆ।
ਅੱਗੇ ਆ ਜਾਂਦੇ। ਸਾਡੇ ਪਹਿਲਾਂ ਹੀ ਆ ਗਏ, ਸਾਡੇ ਲੋਕਲ ਤਾਂ ਪਹਿਲਾਂ ਹੀ ਆ ਕੇ ਬੈਠੇ ਆ। ਦੇਖ, ਚੁੱਲ੍ਹਾ ਸਿਆ ਕੇ ਸੇਕ ਰਹੇ ਆ।
ਇੱਧਰ ਇੱਧਰ।
ਆ ਜਾਓ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ ਦੀਦੀ ਜੀ।
ਲੈ ਦੱਸ, ਸਤਿ ਸ੍ਰੀ ਅਕਾਲ ਦੀਦੀ ਤੇ ਸਤਿ ਸ੍ਰੀ ਅਕਾਲ ਐਂ ਚਲਾ ਕੇ ਮਾਰੀ ਉਹਦੇ ਤੇ ਦੀਦੀ ਨੂੰ ਕੋਲੇ ਤਾਂ ਆ ਲੈਣ ਦਿੰਦੀ। ਨਾਲੇ ਯਾਰ ਸਾਡੇ ਤਾਂ ਨਹੀਂ ਆਏ ਆਉਂਦੇ ਹਨਾ ਰਿਸ਼ਤੇਦਾਰ ਗਲੀ 'ਚ ਤੁਰ ਕੇ, ਸਾਡੇ ਤਾਂ ਉੱਪਰੋਂ ਡਿੱਗ ਪੈਂਦੇ ਹੁੰਦੇ ਆ ਕੋਠੇ ਤੋਂ। ਤੁਸੀਂ ਪਹਿਲੀ ਵਾਰ ਦਿਖਾਇਆ ਵੀ ਤੁਹਾਡੇ ਰਿਸ਼ਤੇਦਾਰ ਤੁਰ ਕੇ ਆਉਂਦੇ ਆ ਗਲੀ 'ਚ।
अरे बहुत मनहूस लग रहे हो, मत करो, रहने दो, तौबा तौबा तौबा।
ਠੀਕ ਤਾਂ ਮੇਰੇ ਬੱਚੇ?
ਅਸੀਂ ਗੇਮ ਖੇਡਦੇ ਹਾਂ।
ਗੇਮ ਖੇਡਦੇ। ਨੂਰ ਕਿੱਥੇ ਆ? ਹਣੇ?
ਕੁਛ ਨਹੀਂ।
ਕੁਛ ਨਹੀਂ। ਆ ਕੌਣ ਆ?
ਇਹ ਕੁੱਤਾ।
ਕੁੱਤਾ ਗਾ। ਕੀ ਕਰਦਾ, ਖੇਡਦਾ ਗਾ?
ਉਹ ਸੁੱਡਲੇ, ਗੁੱਡਾ ਕਿਹਾ ਉਹਨੇ ਤੈਨੂੰ, ਕੁੱਤਾ ਕਿਹੜੇ ਪਾਸੇ ਲੱਗਿਆ? ਮਤਲਬ ਦੇਖਣ 'ਚ ਵੀ ਲੱਗਦਾ ਹੋਵੇ ਤਾਂ ਬੰਦਾ ਸੋਚ ਲੈਂਦਾ, ਉਹ ਦੇਖਣ 'ਚ ਵੀ ਗੁੱਡਾ ਲੱਗੀ ਜਾਂਦਾ। ਐਨਾ ਕੁਇਕ ਤੇਰੀ ਇਮੇਜੀਨੇਸ਼ਨ ਨੇ ਕਿਵੇਂ ਕੰਮ ਕਰ ਲਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ। ਇਹਨੂੰ ਤਾਂ ਦੇਖਣ ਸਾਰ ਹੀ ਪਤਾ ਲੱਗ ਗਿਆ ਵੀ ਉਹ ਕੁੱਤਾ ਹੈ। ਵਾਓ।
ਹੋਪ ਕਰਦੇ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਲਹਿੰਗਾ ਦੇਖਣ, ਤੇ ਜਦੋਂ ਤੁਹਾਨੂੰ ਪਤਾ ਆਪਾਂ ਭਾਜੀ ਕੋਲ ਜਾਂਦੇ ਹੁੰਦੇ ਆ ਨਾ।
ਸਾਨੂੰ ਆ ਗਿਆ ਜੀ ਚਾਅ।
ਤੇ ਸਾਨੂੰ ਗੋਡੇ ਗੋਡੇ ਚਾਅ। ਤੇ ਹੁਣ
अभी मजा आएगा ना भिड़ू।
ਆਪਾਂ ਦੀਦੀ ਵਰਗਿਆਂ ਨੇ ਲਹਿੰਗੇ ਲੁੰਗੇ ਵੇਖਣੇ ਸੀ ਨਾ ਇਹਨਾਂ ਨੇ ਵੀ, ਤੇ ਮੈਂ ਵੀ ਪੈਂਟ ਕੋਟ ਵੇਖਣਾ ਨਾ। ਹੁਣ ਆਪਾਂ ਉੱਥੇ ਚੱਲੇ ਆ ਤੇ ਕਿਉਂਕਿ ਆਪਣਾ ਵਿਆਹ ਨਾ, ਫਿਰ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਹੀ ਪੈਕਿੰਗ ਪੂਰੀ ਕਰਨੀ ਪੈਂਦੀ ਹੈ ਨਾ, ਫਿਰ ਬਿਜ਼ੀ ਹੋ ਜਾਵਾਂਗੇ।
ਸੱਚੀ ਗੱਲ ਆ ਹਨਾ, ਮੈਨੂੰ ਲੱਗਦਾ ਵਿਆਹ ਤੋਂ ਬਾਅਦ ਤੁਸੀਂ ਥੋੜਾ ਚਿਰ ਹੀ ਕੱਟੋਗੇ। ਆ ਘੁੰਮਣ ਘੁਮਾਉਣ ਵਾਲੇ ਪੜਾਕੇ ਤਾਂ ਤੁਸੀਂ ਵਿਆਹ ਤੋਂ ਪਹਿਲਾਂ ਹੀ ਮੁਕਾ ਲਓਗੇ ਆਪਦੇ। ਆ ਵੀ ਡੰਗਰ ਜਿਹਾ ਤੀਜੇ ਦਿਨੋਂ ਹੀ ਆ ਜਾਂਦਾ ਇੱਥੇ ਮੂੰਹ ਚੱਕ ਕੇ। ਮੈਨੂੰ ਐਂ ਲੱਗਦਾ ਵੀ ਇਹ ਵਿਆਹ ਤੋਂ ਬਾਅਦ ਕੀ ਘੁੰਮਣਗੇ।
ਟਾਈਮ ਆਪਣੇ ਬਲੌਗ ਨੂੰ ਬਣੇ ਰਹੋ।
ਫੈਮਿਲੀ ਆ ਜਾਓ, ਮੈਂਬਰ, ਗੱਡੀ ਡਰਾਈਵਰ ਰੈਡੀ ਹੋ? ਆ ਜਾਓ, ਆ ਜਾਓ, ਬੈਠਣ ਵਾਲੇ ਵਹੀਕਲ।
साले का खोपड़ी तोड़, खोपड़ी तोड़।
ਸਵਾਰੀਆਂ ਆ ਜਾਓ, ਸਵਾਰੀਆਂ।
ਹਾਂ ਵੀ ਫੈਮਿਲੀ ਠੀਕ ਹੋ? ਆ ਜਾਓ ਸਾਰੇ ਵਹੀਕਲ, ਬੈਠੋ ਗੱਡੀ 'ਚ। ਪਹਿਲਾਂ ਇਹਨੇ ਡੰਗਰ ਜੀ ਨੇ ਗੁੱਡੇ ਨੂੰ ਕੁੱਤਾ ਕਹਿਤਾ ਹਨਾ, ਹੁਣ ਇਹਨੇ ਬੰਦਿਆਂ ਨੂੰ ਵਹੀਕਲ ਕਹਿਤਾ। ਵੀ ਸੁੱਡਲੇ, ਜਦੋਂ ਤੈਨੂੰ ਕੁਛ ਨਹੀਂ ਸਮਝ ਆਉਂਦੀ ਤਾਂ ਤੂੰ ਇੰਨੀ ਐਕਸਾਈਟਮੈਂਟ ਵਿੱਚ ਬੋਲਦੀ ਕਿਉਂ ਹੁੰਨੀ ਆ? ਤੇਰੀ ਜ਼ੁਬਾਨ ਤੇ ਕੰਟਰੋਲ ਰੱਖ ਲਿਆ ਕਰ।
ਗੋਡੇ ਗੋਡੇ ਚਾਅ ਤੁਹਾਨੂੰ ਵਿਆਹ ਆ ਗਿਆ ਹੈ।
ਗੋਡੇ ਚਾਅ ਵੀਰ ਮੇਰੇ ਦਾ ਵਿਆਹ, ਅਸੀਂ ਬਰਾਤ ਲੈ ਕੇ ਚੱਲੇ ਆ।
ਲੈ, ਉਧਰੋਂ ਕੁੜੀ ਵਾਲਿਆਂ ਦਾ, ਉਧਰੋਂ ਮੁੰਡੇ ਵਾਲਿਆਂ ਦਾ, ਲਹਿੰਗੇ ਤਾਂ ਆਪ ਬੁੱਕ ਕਰਦੇ ਫਿਰਦੇ ਮੁੰਡੇ ਵਾਲੇ। ਆਈ ਲੈਣ ਬੈਠਾ।
ਬੈਠੇ ਨੇ ਨਿਆਣੇ।
ਤੂੰ ਰਹਿਣ ਦੇ ਫਿਰ।
ਨਹੀਂ ਨਹੀਂ, ਕੋਈ ਨਹੀਂ ਆਉਣਾ ਕਰ, ਕੋਈ ਨਹੀਂ।
ਹੁਣ ਆਪਾਂ ਚੱਲੇ ਆਂ।
ਲੈ ਦੱਸ, ਜੇ ਜਗ੍ਹਾ ਨਹੀਂ ਹੈਗੀ ਤਾਂ ਕਾਲੋ ਜੀ ਨੂੰ ਉੱਤੇ ਬਹਾ ਲਓ, ਨਾਲੇ ਇਹਨੂੰ ਕਹਿ ਦੋ ਵੀ ਵਲੌਗ ਬਣਾਉਂਦੀ ਜਾਈ, ਨਾਲੇ ਹਾਰਨ ਮਾਰਨ ਦੀ ਲੋੜ ਨਹੀਂ ਪੈਣੀ। ਨਾਲੇ ਜੇ ਕੋਈ ਡਾਣੇ ਡੂਣੇ ਆ ਗਏ ਨਾ ਰਾਹ 'ਚ ਤੇ ਦੰਦਾਂ ਨਾਲ ਹੀ ਕੁਤਰਦੀ ਜਾਊਗੀ।
थोड़ी मर्यादा रखिए।
ਵਾਈਡੀ ਚਮੇਲੀ ਦੇ ਆ ਉਹਦਾ ਘਰੇ ਆ।
ਹਾਂਜੀ, ਹੁਣ ਆਪਾਂ ਚੱਲੇ ਆ, ਸਾਰੇ ਫੈਮਿਲੀ ਬੈਠੀ ਆ। ਤੰਗ ਤਾਂ ਨਹੀਂ? ਨਾ ਨਾ। ਹਾਂਜੀ, ਤੰਗ ਬੈਠੇ ਆ।
ਨਹੀਂ, ਇੱਕ ਅੱਧਾ ਹੋਰ ਪੈ ਜੂ।
ਹੋਰ ਬਾਈ, ਬੋਤਲ ਫੜ ਲੈ ਪੈਪਸੀ ਦੀ।
हाँ, ये कर लो पहले।
ਇੱਕ ਨਾ ਚੱਕਰ ਆਉਣ ਲੱਗਿਆ ਤਾਂ।
ਓਏ ਬੀਅਰ ਫੜਦੇ ਆ ਓਏ।
ਵੱਡੀ ਡਿਮਾਂਡ ਹੀ ਕਰਦਾ ਇਹ।
ਇਹ ਵੀ ਜਮਾ ਸੁੱਡਲੀ ਆ ਹਨਾ। ਲੋਕ ਤਾਂ ਪੁੱਛਦੇ ਹੁੰਦੇ ਆ ਵੀ ਸਹੀ ਬੈਠਾ ਤੂੰ, ਤੰਗ ਤਾਂ ਨਹੀਂ? ਕਹਿੰਦੀ ਤੰਗ ਬੈਠੇ ਹੋ। ਉਹ ਰਹਿਣ ਦੇ ਭਰਾਵਾ, ਫੇਰ ਸਾਨੂੰ ਪਤਾ ਹੀ ਹੈ ਵੀ ਕੀ ਹਾਲ ਹੋਊਗਾ ਤੁਹਾਡਾ ਹਨਾ। ਮੁੜ ਕੇ ਫਿਰ ਕੁਰਸੀਆਂ ਤੋੜਦੇ ਹੁੰਦੇ ਹੋ, ਮਾੜੇ ਜਿਹੇ ਪੈਗ ਕੋਲ ਦੀ ਲੰਘ ਜਾਂਦਾ।
ਚਲੋ, ਸਤਿ ਸ਼੍ਰੀ ਅਕਾਲ ਜੀ। ਚੱਕੋ ਵੀ, ਪਹੁੰਚ ਗਏ। ਰਸਤਾ ਭੁੱਲ ਗਏ ਸੀ ਉੱਥੇ। ਚੱਲ, ਸਤਿ ਸ਼੍ਰੀ ਅਕਾਲ ਬਾਈ।
ਆਹ ਦੇਖ ਲਓ ਹਨਾ, ਇਹ ਕਾਲੋ ਨਾ ਕੇ ਐਡੀ ਫੀਲਿੰਗਾਂ ਲਈ ਜਾਂਦਾ ਗਾ। ਇਹ ਸੰਸਕਾਰੀ ਬਣਨ ਦੇ ਚੱਕਰ 'ਚ ਨਾ ਹਰੇਕ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ। ਇੱਥੇ ਜਿਹੜੇ ਲਹਿੰਗਾ ਦਿਖਾਉਂਦੇ ਹੁੰਦੇ ਆ ਨਾ, ਉਹਨਾਂ ਨੂੰ ਵੀ ਬੁਲਾਈ ਜਾਂਦਾ। ਉਹ ਕੱਚਾ ਜਿਹਾ ਹੋ ਕੇ ਉਹਨੇ ਪਰੇ ਮੂੰਹ ਕਰ ਲਿਆ।
ਅੱਛਾ।
ਤੁਸੀਂ ਤਾਂ ਰੱਖ ਰਹੇ।
ਓਏ।
ਸਾਰਾ ਸਾਈਜ਼ ਦਾ ਐਡਜਸਟਮੈਂਟ ਕੋਈ ਨਹੀਂ ਹੋਊਗਾ, ਉਹ ਕਰਵਾ ਲੈਣਾ ਆਪਣਾ।
ਤੁਸੀਂ ਨਾ ਕਿਹੜਾ ਪਸੰਦ ਕਰ ਲਓ, ਕਿਹੜਾ ਚਾਹੀਦਾ, ਆਪੇ ਫਿਟਿੰਗ ਕਰਾ ਕੇ ਦੇ ਦੇਣਗੇ।
ਆਹ ਦੇਖ ਲਓ ਹਨਾ, ਇਹ ਕਿਹੜਾ ਦੀਪ Matharu ਨਾਲੋਂ ਘੱਟ ਹੈਗਾ, ਹਰੇਕ ਚੀਜ਼ ਦੀ ਨੌਲੇਜ ਰੱਖਦਾ। ਕਿਵੇਂ ਟਰਾਂਸਲੇਟਰ ਬਣਿਆ ਖੜਾ ਹਨਾ, ਜਿਵੇਂ ਆਪ ਨੂੰ ਐਕਸਪੀਰੀਅੰਸ ਹੁੰਦਾ ਵੀ ਪਾਉਂਦਾ ਰਿਹਾ ਹੁੰਦਾ ਪਹਿਲਾਂ ਲਹਿੰਗੇ। ਇਹ ਹਰੇਕ ਗੱਲ ਭਾਈ ਦੀ ਰਿਪੀਟ ਕਰ ਕਰ ਦੱਸੀ ਜਾਂਦਾ, ਜਿਵੇਂ ਉਹਨਾਂ ਨੂੰ ਭਾਈ ਦੀਆਂ ਗੱਲਾਂ ਸੁਣਦੀਆਂ ਹੀ ਨਹੀਂ ਹੁੰਦੀਆਂ।
ਹਾਂਜੀ, ਹੁਣ ਹਾਂਜੀ ਭਾਜੀ, ਆਹ ਵਾਲੀ ਜਵੈਲਰੀ ਇਹਦੇ ਨਾਲ ਨਾ।
ਬੜੀ ਕਰ ਲੈ, ਬੜੀ ਕਰ ਲਈ।
ਠੀਕ ਹੈ ਜੀ। ਨਹੀਂ ਨਹੀਂ, ਉਹ ਤਾਂ ਮੈਂ ਲਿਆਂਦਾ ਹੀ ਨਹੀਂ ਕੱਲਾ ਲੈ।
ਕਰਾ ਲਈ ਬੇਇੱਜ਼ਤੀ।
ਠੀਕ ਹੈ।
ਆਹ ਦੇਖ ਲਓ ਹਨਾ, ਕਈ ਇਹੋ ਜਿਹੇ ਸੁੱਡਲ ਲੋਕ ਹੈਗੇ ਜਿਹੜੇ ਇਹਨਾਂ ਨੂੰ ਖੜਾ ਖੜਾ ਕੇ ਫੋਟੋਆਂ ਕਰਾਉਂਦੇ ਹੈਗੇ। ਤੇ ਆਹ ਕੁੜੀ ਕਿੱਡੀ ਸਿਆਣੀ ਆ ਹਨਾ, ਉਹਨੇ ਕਹਿ ਤਾ, ਕਹਿੰਦੀ ਵੀ ਮੇਰਾ ਮੂੰਹ ਨਾ ਦਿਖਾਇਓ। ਉਹਨੂੰ ਪਤਾ ਹੈ ਵੀ ਲੋਕ ਸੋਚਣਗੇ ਵੀ ਕਿਹਨਾਂ ਦੇ ਵਲੌਗ 'ਚ ਆਈ ਜਾਂਦੀ ਆ ਮੈਂ। ਉਹਨੂੰ ਵੀ ਸੋਚਦੀ ਹੋਣੀ ਹੈ ਵੀ ਇਹਨਾਂ ਨੂੰ ਤਾਂ ਲਾਹਨਤਾਂ ਪੈਂਦੀਆਂ ਹੀ, ਨਾਲ ਮੈਨੂੰ ਵੀ ਨਾ ਪਵਾ ਦੇਣ ਕਿਤੇ ਲਾਹਨਤਾਂ।
ਸਹੀ ਆ।
ਉੱਠ ਖੜੋ, ਕੋਈ ਨਾ, ਉੱਠ ਕੇ ਦੇਖ ਲਓ। ਇੱਥੇ ਬੈਠੀ ਨਹੀਂ।
ਲੈ ਦੇਖ ਦੇਖ ਦੇਖੋ ਕਿਵੇਂ ਲੱਗਦੀ ਆ ਮਾਛੀ, ਦੇਖੋ ਮਾਛੀ ਮਾਛੀ ਮਾਛੀ। ਸੋਹਣੀ ਲੱਗਦੀ ਆ ਮਾਛੀ ਮਾਛੀ।
ਕਲਰ ਇੱਕ ਉਹ ਪਿਆ ਦੇਖੋ।
ਆਹ ਵਾਲਾ ਕਲਰ ਦੇਖ ਨਾਲ।
ਆਹ ਪਿਆ ਕਲਰ, ਇਹ ਵੀ ਬਹੁਤ ਘੈਂਟ ਦੇਖੋ ਕਲਰ।
ਹਾਂ, ਇਹ ਸੋਹਣਾ ਲੱਗੂਗਾ।
ਆਹੋ, ਮਾਸੀ ਐਂ ਲੱਗਦਾ ਜਿਵੇਂ ਪਤਾਸੇ 'ਚ ਕੀੜੀ ਹੁੰਦੀ ਆ। ਨਾਲੇ ਦੇਖ ਲਓ ਸਾਰੇ ਕਿਹੇ ਜਿਹੇ ਆ ਹਨਾ, ਸਾਰੇ ਉਹਨੂੰ ਉਹ ਰੰਗ ਦਵਾਈ ਜਾਂਦੇ ਵੀ ਜਿਹੜਾ ਪਤਾ ਹੀ ਹੈ ਵੀ ਉਹ ਗੰਦਾ ਲੱਗੂਗਾ ਹਨਾ। ਰੰਗ ਦੇ ਹਿਸਾਬ ਨਾਲ ਕਲਰ ਦਵਾ ਦੇਣ। ਨਹੀਂ, ਮੈਨੂੰ ਲੱਗਦਾ ਜਾਣ ਕੇ ਕੋਈ ਖੁੰਦਕ ਕੱਢੀ ਜਾਂਦੇ ਉਹਦੇ ਨਾਲ। ਵੀ ਆਪ ਦਾ ਉਹ ਇਹੋ ਜਿਹੀ ਹੈ, ਜਦੋਂ ਦੁੱਧ ਪੀਂਦੀ ਹੈ ਤੇ ਢਿੱਡ ਦੇ ਅੰਦਰ ਤੱਕ ਦੁੱਧ ਜਾਂਦਾ ਦਿਖਦਾ ਸਾਰੀਆਂ ਨਾੜਾਂ ਵਿੱਚ ਦੀ, ਵੀ ਉਹਦੇ ਰੰਗ ਦੇ ਹਿਸਾਬ ਨਾਲ ਤੁਸੀਂ ਕਲਰ ਦਵਾ ਦਿਓ।
ਬੜੀ ਲਾਇਸੈਂਸ।
ਸੌਰੀ ਸੌਰੀ, ਮੇਰੇ ਤੋਂ ਗਲਤੀ ਨਾਲ ਕਿਹਾ ਗਿਆ।
ਮੇਰਾ ਮੂੰਹ ਤਾਂ ਨਿਕਲ ਗਈ।
ਦੇਖੋ ਫਿਰ।
ਸਹੀ ਹੈ, ਸਹੀ ਹੈ।
ਕਿਹੜਾ ਕਹਿਣਾ ਜੀ? ਆਹ ਵਾਲੀ ਬੈਸਟ ਮੇਰੇ ਕਹਿੰਦਾ ਹਨਾ। ਤੁਸੀਂ ਕਿਹੜਾ ਕਹਿੰਦੇ? ਤੁਸੀਂ ਕਿਹੜਾ ਕਹਿੰਦੇ?
ਮੈਨੂੰ ਤਾਂ ਸੋਹਣਾ ਲੱਗਿਆ।
ਕਿਹੜਾ? ਆਹ ਵਾਲਾ?
ਤੁਸੀਂ ਕਿਹੜਾ?
ਮੈਨੂੰ ਵੀ ਆਹੀ ਠੀਕ ਲੱਗਿਆ ਆਹ ਵਾਲਾ, ਹਨਾ ਭਾਈ?
ਠੀਕ ਹੈ, ਨਵਾਂ ਸ਼ੇਡ ਚੱਲਣੀ ਅਗਲਾ।
ਠੀਕ ਹੈ, ਬਸ ਫਿਰ ਸਹੀ ਹੈ।
ਆ ਦੇਖ ਲਓ ਹਨਾ, ਕੁੜੀਆਂ ਦੇ ਵੀ ਹੱਸੀ ਜਾਂਦੀਆਂ ਨੇ, ਉਹਨਾਂ ਤੋਂ ਵੀ ਆਪਦਾ ਹਾਸਾ ਕੰਟਰੋਲ ਨਹੀਂ ਹੋਈ ਜਾਂਦਾ। ਉਹਨਾਂ ਨੂੰ ਪਤਾ ਵੀ ਪੰਪ ਦੇਈ ਜਾਂਦੇ ਆ ਇਹਨੂੰ। ਕੁੜੀਆਂ ਹੀ ਸੋਚ ਸੋਚ ਹੱਸੀ ਜਾਂਦੀਆਂ ਹੋਣਗੀਆਂ ਵੀ ਲਹਿੰਗੇ ਤਾਂ ਅਜੇ ਤੱਕ ਬਹੁਤ ਵੇਚੇ ਆ, ਪਰ ਇਹ ਚੀਜ਼ ਨੂੰ ਲਹਿੰਗਾ ਪਹਿਲੀ ਵਾਰ ਦੇ ਰਹੇ ਆ।
ਤੁਹਾਡੇ ਲਈ ਤਾਂ ਠੀਕ ਹੈ, ਤੁਸੀਂ ਕਰ ਲਓ, ਸਿਲੈਕਟ ਕਰ ਲਓ।
ਮੈਂ ਤਾਂ ਆਹੀ ਕਰਾਂਗੀ।
ਸਿਲੈਕਟਡ ਪੀਸ ਦੇਖੋ ਕਿੱਦਾਂ ਘੈਂਟ ਲੱਗਦਾ।
ਬਾਕੀ ਹੇਅਰ ਹੂਰ ਕਰਕੇ ਨਾ, ਮੇਕਅਪ ਕਰਕੇ ਸਹੀ ਲੱਗਦਾ।
ਜੋ ਤੁਹਾਡੇ ਨਹੀਂ, ਸਹੀ ਹੈ ਤਾਂ ਮੇਕਅਪ ਮੂਕਅਪ ਸਾਰਾ ਕੁਝ ਕੀਤਾ ਹੋਣਾ ਤੁਹਾਡਾ, ਪੂਰੀ ਡਰੈਸ ਪਾਈ ਹੋਈ ਜਦੋਂ ਫਿਰ ਜਚਣਾ ਇਹ ਕੰਮ।
ਹੀ ਲੱਗੀ ਜਾਂਦਾ ਉਹ।
ਜਿਵੇਂ ਤੁਸੀਂ ਕਹੋ ਮੇਰੇ ਆਕਾ।
ਆਹੋ, ਅੱਜ ਕੱਲ੍ਹ ਸੈਲੂਨਾਂ ਵਾਲੇ ਨੇਚਰ ਨਾਲ ਖਿਲਵਾੜ ਤਾਂ ਕਰ ਹੀ ਲੈਂਦੇ ਆ। ਜਦੋਂ ਦੋ ਦੋ ਮਾਰੇ ਨਾ ਤੁਹਾਡੇ ਵਿਰਲਾ ਪੱਟੀ ਦੇ ਕੋਟ, ਦੇਖਿਓ ਹਰੇਕ ਚੀਜ਼ ਹੀ ਜਚਣ ਲਾ ਦੇਣਗੇ। ਬਾਕੀ ਯਾਰ ਸਾਰਾ ਕੁਝ ਛੱਡੋ, ਆਹ ਬਾਹਲਾ ਇੰਟਰਸਟ ਦਿਖਾਈ ਜਾਂਦਾ ਹਨਾ, ਇਹਨੂੰ ਬਾਹਲਾ ਹੀ ਪਤਾ, ਦੇਖੀ ਕਿਵੇਂ ਮੇਕਅਪ ਕਰਕੇ ਤੈਨੂੰ ਜਚਾ ਦੇਣਗੇ, ਤੈਨੂੰ ਐਂ ਕਰ ਦੇਣਗੇ। ਮੈਨੂੰ ਲੱਗਦਾ ਲਿਆਂਦਾ ਹੀ ਤਾਂ ਐ, ਪੰਪ ਦੇਈ ਜਾਊਗਾ ਵੀ ਕਾਲੋ ਨੂੰ। ਕਮਾਲ ਆ ਯਾਰ, ਕੋਈ ਬੰਦਾ ਫੇਮਸ ਹੋਣ ਲਈ ਵੀ ਕਿਸੇ ਨੂੰ ਮੂੰਹ ਤੇ ਝੂਠ ਬੋਲ ਸਕਦਾ ਗਾ।
ਅੱਛਾ।
ਇਹਦੇ ਚ ਆ ਡਿਜ਼ਾਈਨ ਮਿਲੂਗਾ। ਹਾਂ, ਆ ਦੇਖੋ। ਮੰਨ ਕੇ ਪੂਰਾ ਐ ਹੋਊਗਾ ਵੀ ਮਤਲਬ ਬਾਰਬੀ ਟਾਈਪ ਹਨਾ।
ਤੁਸੀਂ ਦੇਖੋ ਪਾਉਣਾ ਤੁਸੀਂ ਹਨਾ ਵੀ, ਇਹ ਮੈਂ ਤਾਂ ਆਪਦੀ ਪਸੰਦ ਪਾਉਂ, ਤੂੰ ਆਪਦੀ ਪਸੰਦ ਪਾ ਲੈਣਾ ਵੀ।
एकदम इन्होंने वक्त बदल दिया, जज्बात बदल दिए, जिंदगी बदल दी।
ਸਹੀ ਗੱਲ ਆ, ਉਦੋਂ ਇਹਨਾਂ ਦੇ ਮੈਚਿੰਗ ਦਾ ਕਰਦਾ ਕਰਦਾ।
ਲੈ ਇਹਦੇ ਬਾਰੇ ਕੀ ਹੋ ਗਿਆ? ਆਪਦੀ ਸਾਲੀ ਨੂੰ ਤਾਂ ਬੜੇ ਚਾਅ ਨਾਲ ਦਵਾਇਆ ਸੀ, ਲੈ ਲਓ ਲੈ ਲਓ ਦੀਦੀ ਬਹੁਤ ਸੋਹਣਾ ਲੱਗਦਾ, ਤੇ ਇਹਨੂੰ ਕਹਿੰਦਾ ਆਪਦੀ ਮਰਜ਼ੀ ਦੇਖ। ਸਹੀ ਕਹਿੰਦੇ ਆ ਲੋਕ, ਸਾਨੂੰ ਨਹੀਂ ਲੱਗਦਾ ਵੀ ਤੂੰ 6 ਮਹੀਨੇ ਵੀ ਕੱਟੇਂਗਾ ਇਹਦੇ ਨਾਲ। ਆਹ ਹਫ਼ਤੇ 'ਚ ਇੱਕ ਅੱਧਾ ਦਿਨ ਆ ਜਾਣਾ ਹਨਾ, ਗੱਲਾਂ ਬਾਤਾਂ ਮਾਰ ਜਾਣਾ, ਪਰ ਜਿੱਦਣ ਤੈਨੂੰ ਲਗਾਤਾਰ ਝੱਲਣੀ ਪੈ ਗਈ ਨਾ, ਤੱਤੇ ਕੋਲੇ ਵਰਗੀ ਲੱਗੂ ਤੈਨੂੰ ਇਹ।
ਚਲੋ ਮਿੱਤਰੋ, ਠੀਕ ਠਾਕ ਜੋ? ਤੇ ਹੁਣ ਤਾਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼।
ਪੂਰਾ? ਫਿਰ ਛਾਲ ਨਾ ਮਾਰ ਜੇ ਖੁਸ਼ ਹਾਂ। ਖੁਸ਼ ਹਾਂ ਤਾਂ ਇੱਥੋਂ ਛਾਲ ਨਾ ਮਾਰ। ਚਲੋ ਜੀ, ਦੇ ਦੋ ਵਿੱਚ।
ਕਮਲਿਆ, ਬਾਹਲਾ ਫਰੈਂਕ ਨਾ ਹੋ SONU ਦੀ ਭੈਣ ਨਾਲ, ਉਹ ਮਿੰਟ 'ਚ ਹੀ ਕਹਿ ਦੂਗੀ ਮੈਂ ਚਪੇੜਾਂ ਮਾਰੂੰ ਮੂੰਹ ਤੇ ਰੱਖ ਕੇ, ਕਰਦਾ ਕੀ ਆ ਬਾਂਦਰ ਮੂੰਹਾਂ ਜਾ।
ਦੇਖੋ ਬਈ ਮਿੱਤਰੋ, ਇੱਥੇ ਆ ਜਿਹਨੇ ਡਰੈਸ ਪੂਰੀ ਐਂਡ ਸਮਾਉਣੀ ਆ।
ਯਾਰ ਇਹਨੂੰ ਦੇਖ ਕੇ ਐਂ ਲੱਗਦਾ ਵੀ ਇਹ ਕੁੜੀਆਂ ਵਾਲੇ ਕੱਪੜਿਆਂ 'ਚ ਬਾਹਲਾ ਐਕਸਪਰਟ ਹੈ ਹਨਾ, ਇਹਨੂੰ ਹਰੇਕ ਚੀਜ਼ ਦਾ ਹੀ ਪਤਾ ਵੀ ਕਿਹੜੀ ਡਰੈਸ ਕਿੱਥੋਂ ਸਵਾਈ ਜਾਂਦੀ ਹੈਗੀ।
ਹਾਂ ਵੀ ਜਵਾਨੋ, ਠੀਕ ਠਾਕ ਜੋ?
ਤੁਹਾਡੇ ਕਨੇ ਸਾਰੇ ਝਾਕਿਆ ਕਰਨ ਜੇ ਤੁਸੀਂ ਇੱਧਰ ਨੂੰ ਗੇੜਾ ਟੱਪਿਆ ਕਰੇ ਲੈ ਕੇ।
ਚੰਗੇ।
ਗੱਲਾਂ ਕਰਨ ਲੱਗ ਗਿਆ ਕਰਨ ਜਿਹੜਾ ਮੈਂ ਇੱਕ ਬਾਜ਼ਾਰ 'ਚ ਗੇੜਾ ਲਾਇਆ ਹੋਇਆ, ਵਿੱਚ ਵਿੱਚ ਹੋ ਗਏ ਸਾਰੇ।
ਹੁਣ ਆਪਾਂ ਚੱਲੇ ਆ ਮਿੱਤਰੋ,
ਅੱਗ ਲਾਈ ਆ।
ਓਏ ਡੰਗਰੋ, ਆਏ ਵੀ ਸੋਚ ਲਿਆ ਕਰੋ ਵੀ ਉਹ ਆਪਸ ਵਿੱਚ ਗੱਲਾਂ ਕੀ ਕਰਦੇ ਸੀ, ਹਨਾ? ਉਹ ਆਪਸ ਵਿੱਚ ਗੱਲਾਂ ਕਰਦੇ ਹੁੰਦੇ ਵੀ ਆ ਉਹੀ ਨਹੀਂ ਕਾਲੋ ਜੀ ਜਿਹੜੀ YouTube ਤੇ ਕਮਲ ਜਿਹਾ ਮਾਰਦੀ ਫਿਰਦੀ ਹੁੰਦੀ ਆ। ਨਾਲੇ ਐ ਸੋਚਦੇ ਹੁਣ ਕਿ ਵੀ ਜਿਹੜੀ ਜੋੜੀ ਕੀ ਸੋਚ ਸਮਝ ਕੇ ਬਣਾਈ ਹੈਗੀ। ਜਦੋਂ ਕੋਈ ਇਹਨਾਂ ਬਣੀ ਦੇਖ ਲੈਂਦਾ, ਆਏ ਨਹੀਂ ਸੋਚਦੀਆਂ ਵੀ ਉਹ ਦੇਖੀ ਕਿਉਂ ਜਾਂਦਾ, ਤੇ ਫੂਕ ਫੂਕ ਚ ਇਹ ਹੋਰ ਕਮਲ ਮਾਰਨ ਲੱਗ ਜਾਂਦੀਆਂ ਨੇ।
ਉਹ ਸੁਣਾ ਦੇ ਗਾ ਕੇ ਮੇਰੇ ਗਾਏ ਫਿਰ।
ਮੱਝ ਨਾਲ ਪੇਕਿਆਂ ਨੂੰ ਚਾਹ ਕੀਟ ਵੱਧ।
ਬਸ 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 ਮਿੱਤਰੋ।
ਮੈਂ ਪਤਾ ਕਿਹੜਾ।
ਆਹ ਦੇਖ ਲਓ, ਬਸ ਭੈਣ ਬਣ ਕੇ ਰਹਿਣ ਦੇ, ਕਿਤੇ ਇਹ ਨਾ ਹੋਵੇ ਵੀ ਇੱਥੇ ਸਾਈਆਂ ਬੁੱਕ ਕਰਨ ਵਾਲੇ ਆ ਜਾਣ ਤੈਨੂੰ ਵੀ ਸਾਡੇ ਵਿਆਹ ਤੇ ਪ੍ਰੋਗਰਾਮ ਹੀ ਲਾ ਦੇ। ਹਾਂਜੀ, ਜਿਨ੍ਹਾਂ ਨੇ ਪਿਆਰੇ ਪਿਆਰੇ ਕਮੈਂਟਸ ਵਿੱਚ ਆਪਣੇ ਨਾਮ ਲਿਖੇ ਸੀ: ਹੈਰੀ ਗਿੱਲ, ਸ਼ਿਵਾ, ਕਿਰਨ ਸਹੋਤਾ, ਗੁਰਪ੍ਰੀਤ ਗੁਰੀ ਮਾਨਸਾ, ਸੁਖ ਸਾਇਆ ਕਲਾ ਲੁਧਿਆਣਾ, ਲਾਲੀ ਔਲਖ, ਜਸ ਗਿੱਲ ਸੰਗਰੂਰ, ਮਨਪ੍ਰੀਤ ਸਿੰਘ ਗਿੱਲ, ਮਨਪ੍ਰੀਤ and Ajay Mehra Shri Ganganagar. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਬਾਏ।